ਕਹਿਣ ਲੱਗੇ, ਤੇਰੇ ਕੋਲ ਟੁੱਟੀ ਛਪਰੀ, ਤਨ ਤੇ ਪਹਿਨਿਆ ਕੱਪੜਾ ਵੀ ਪਾਟਿਆ ਹੋਵੇ, ਜੰਗਲ ਵਿੱਚ ਤੂੰ ਭਟਕਦਾ ਹੋਵੇਂ, ਜੰਗਲ ਵਿੱਚ ਤੇਰਾ ਵਸੇਵਾ ਹੋਵੇ, ਤੇਰਾ ਕੋਈ ਮਿੱਤਰ ਨਾ ਹੋਵੇ, ਧਨ ਤੇਰੇ ਕੋਲ ਨਾ ਹੋਵੇ, ਰੂਪ ਤੇਰਾ ਸੋਹਣਾ ਨਾ ਹੋਵੇ, ਸਾਕ ਸੰਬੰਧੀ ਤੇਰੇ ਕੋਲ ਨਾ ਹੋਣ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਆ, ਜੇ ਪੱਲੇ ਪਰਮਾਤਮਾ ਦਾ ਨਾਮ ਹੋਵੇ, ਬਾਹਰੀ ਤੌਰ ਤੇ ਭਾਵੇਂ ਚੰਗਾ ਘਰ ਨਹੀਂ, ਬਾਹਰੀ ਤੌਰ ਤੇ ਕੋਈ ਮਿੱਤਰ ਸਾਕ ਸੰਬੰਧੀ ਨਹੀਂ, ਬਾਹਰੀ ਤੌਰ ਤੇ ਤੇਰੇ ਕੋਲ ਚੰਗਾ ਕੱਪੜਾ ਨਹੀਂ, ਬਾਹਰੀ ਤੌਰ ਤੇ ਤੇਰਾ ਰੂਪ ਚੰਗਾ ਨਹੀਂ, ਬਾਹਰੀ ਤੌਰ ਤੇ ਤੂੰ ਜੰਗਲ ਵਿੱਚ ਰਹਿ ਰਿਹਾ ਹੈ, ਪਰ ਪੱਲੇ ਪਰਮਾਤਮਾ ਦਾ ਨਾਮ ਹੋਵੇ, ਸੱਚ ਜਾਣ ਤੂੰ ਗੁਰੂ ਪਰਮਾਤਮਾ ਦੀ ਨਜ਼ਰ ਦੇ ਅੰਦਰ ਬਾਦਸ਼ਾਹ ਹੈ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਾਤ ਨ ਆਦਰੋ ਉਦਿਆਨ ਪਰਮੀਨਾ। ਮਹਾਰਾਜ ਕਹਿਣ ਲੱਗੇ, ਮਿੱਤਰ ਨਾ ਇਠ ਧਨ ਰੂਪਹੀਨ ਕਿਛ ਸਾਕ ਨ ਸਿੰਨਾ। ਕਹਿਣ ਲੱਗੇ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜੇ ਪੱਲੇ ਪਰਮਾਤਮਾ ਦਾ ਨਾਮ ਹੈ, ਤੈ ਸਿਮਰਤ ਗਤ ਹੋਏ, ਸੱਚ ਜਾਣ ਤੂੰ ਗੁਰੂ ਤੇ ਪਰਮਾਤਮਾ ਦੀ ਨਜ਼ਰ ਵਿੱਚ ਬਾਦਸ਼ਾਹ ਹੈ।